ਲੁਧਿਆਣਾ ਦੇ ਬਾਈ ਸਾਲਾ ਨੌਜਵਾਨ ਦਾ ਕੈਨੇਡਾ ਦੇ ਵਿੱਚ ਕਤਲ। ਚਾਰ ਮਹੀਨੇ ਪਹਿਲਾਂ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਗਿਆ ਸੀ ਗੁਰਅਸੀਸ। ਪੁਲਿਸ ਨੇ ਨਾਲ ਰਹਿੰਦੇ ਸ਼ਖਸ ਨੂੰ ਕੀਤਾ ਗ੍ਰਿਫਤਾਰ। ਬਰਨਾਲਾ ਦੇ ਪਿੰਡ ਧਨੌਲਾ ਦੇ ਵਿੱਚ ਚੌਵੀ ਸਾਲ ਦੇ ਨੌਜਵਾਨ ਦਾ ਕਤਲ। ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਉਤਾਰਿਆ ਮੌਤ ਦੇ ਘਾਟ। ਨੌਜਵਾਨ ਦੇ ਸਾਥੀ ਦੇ ਲੱਗੇ ਕਤਲ ਕਰਨ ਦੇ ਇਲਜ਼ਾਮ। ਮੰਗਲ ਸਿੰਘ ਵਜੋਂ ਹੋਈ ਮ੍ਰਿਤਕ ਨੌਜਵਾਨ ਦੀ ਪਹਿਚਾਣ। ਤਰਨਤਾਰਨ ਪੁਲਿਸ ਦੇ ਨੌਜਵਾਨ ਨੂੰ ਜਬਰੀ ਲਿਜਾ ਕੇ ਨੌਜਵਾਨ ਦੀ ਲੱਤ ਤੋੜਨ ਦੇ ਲੱਗੇ ਇਲਜ਼ਾਮ। ਜ਼ਖਮੀ ਨੌਜਵਾਨ ਦੀ ਹਰਪ੍ਰੀਤ ਸਿੰਘ ਵਾਸੀ ਪੱਟੀ ਵਜੋਂ ਹੋਈ ਪਹਿਚਾਣ। ਕੋਰੀਅਰ ਦੀ ਡਿਲੀਵਰੀ ਕਰਨ ਕੈਨੇਡਾ ਨਾ ਪਹੁੰਚਣ ਤੇ ਹੋਈ ਕੁੱਟਮਾਰ। ਜਲਾਲਾਬਾਦ ਦੇ ਵਿੱਚ ਹਾਈਵੇ ਤੇ ਦੋ ਕਾਰਾਂ ਦੇ ਵਿਚਾਲੇ ਹੋਈ ਟੱਕਰ। ਹਾਦਸੇ ਦੇ ਵਿੱਚ ਦੋਵੇਂ ਕਾਰਾਂ ਦੇ ਉੱਡੇ ਪਰਖੱਚੇ। ਮੌਕੇ ਤੇ ਮੌਜੂਦ ਲੋਕਾਂ ਨੇ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ। ਫਾਜ਼ਿਲਕਾ ਦੇ ਅਬੋਹਰ ਰੋਡ ਤੇ ਇੱਕ ਥਾਰ ਗੱਡੀ ਨੂੰ ਪਿੱਛੇ ਆ ਰਹੇ ਟਰੱਕ ਨੇ ਮਾਰੀ ਟੱਕਰ। ਹਾਦਸੇ ਦੇ ਵਿੱਚ ਬੁਰੀ ਤਰ੍ਹਾਂ ਨੁਕਸਾਨੀ ਗਈ ਥਾਰ ਗੱਡੀ। ਮੌਕੇ ਤੋਂ ਫਰਾਰ ਹੋਇਆ ਟਰੱਕ ਚਾਲਕ। ਨਸ਼ੇ ਦੇ ਖਿਲਾਫ ਐਕਸ਼ਨ ਦੇ ਵਿੱਚ ਫਰੀਦਕੋਟ ਪੁਲਿਸ। ਪੁਲਿਸ ਨੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇੱਕ ਸੌ ਸਤਾਰਾਂ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਬਰਾਮਦ ਹੋਇਆ ਨਸ਼ੀਲਾ ਪਦਾਰਥ। ਮੁਲਜ਼ਮਾਂ ਦੀ ਪ੍ਰਾਪਰਟੀ ਫਰੀਜ਼ ਕਰਨ ਦੇ ਵੀ ਦਿੱਤੇ ਹੁਕਮ। ਫਿਲੌਰ ਪੁਲਿਸ ਨੇ ਕਾਰ ਸਮੇਤ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਤੋਂ ਹੈਰੋਇਨ ਅਤੇ ਡਰੱਗ ਮਨੀ ਬਰਾਮਦ। ਮੁਲਜ਼ਮ ਤੇ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਪਲਾਈ ਕਰਨ ਦੇ ਇਲਜ਼ਾਮ। ਮੋਗਾ 'ਚ ਨਸ਼ੇ ਦੇ ਖਿਲਾਫ ਪੁਲਿਸ ਦਾ ਐਕਸ਼ਨ। ਪੁਲਿਸ ਨੇ ਤੜਕਸਾਰ ਸਾਧਾਂ ਵਾਲੀ ਬਸਤੀ ਦੇ ਵਿੱਚ ਚਲਾਇਆ ਕਾਸੋ ਆਪਰੇਸ਼ਨ। ਸ਼ੱਕੀ ਵਿਅਕਤੀਆਂ ਦੇ ਘਰ ਕੀਤੀ ਗਈ ਛਾਪੇਮਾਰੀ। ਹੁਸ਼ਿਆਰਪੁਰ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਬਾਹਰੋਂ ਬਾਈਕ ਚੋਰੀ। ਮਰੀਜ਼ ਦਾ ਹਾਲਚਾਲ ਪੁੱਛਣ ਆਇਆ ਸੀ ਪੀੜਤ। ਪੁਲਿਸ ਤੋਂ ਕਾਰਵਾਈ ਦੀ ਕੀਤੀ ਮੰਗ। ਸਾਬਕਾ ਟਰੈਵਲ ਏਜੰਟ ਨਿਤਿਸ਼ ਘਈ ਤੇ ਕਿਡਨੈਪਿੰਗ ਦੇ ਇਲਜ਼ਾਮ। ਅਮਿਤ ਸ਼ਰਮਾ ਨਾਮ ਦੇ ਵਿਅਕਤੀ ਨੇ ਲਗਾਏ ਇਲਜ਼ਾਮ। ਪੁਲਿਸ ਨੇ ਨਿਤਿਸ਼ ਘਈ ਸਮੇਤ ਤਿੰਨ ਵਿਅਕਤੀਆਂ ਤੇ ਕੀਤਾ ਮਾਮਲਾ ਦਰਜ। ਅਬੋਹਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੁਲਿਸ ਦਾ ਐਕਸ਼ਨ। ਪੰਜ ਕਿਲੋ ਹੈਰੋਇਨ ਸਮੇਤ ਤਿੰਨ ਨੌਜਵਾਨ ਕੀਤੇ ਗ੍ਰਿਫਤਾਰ। ਮੁਲਜ਼ਮਾਂ ਦੇ ਵਿੱਚ ਪਾਕਿਸਤਾਨ ਅਤੇ ਵਿਦੇਸ਼ਾਂ ਦੇ ਵਿੱਚ ਸਥਿਤ ਤਸਕਰਾਂ ਦੇ ਨਾਲ ਦੱਸੇ ਜਾ ਰਹੇ ਨੇ ਸਬੰਧ। ਮੁਕਤਸਰ ਪੁਲਿਸ ਨੇ ਬੰਬੀਹਾ ਗਰੁੱਪ ਦੇ ਚਾਰ ਗੁਰਗਿਆਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਤੇ ਇੱਕ ਪਿਸਤੌਲ, ਤੀਹ ਬੋਰ ਅਤੇ ਚਾਰ ਜ਼ਿੰਦਾ ਕਾਰਤੂਸ ਬਰਾਮਦ। ਮੁਲਜ਼ਮਾਂ ਨੇ ਪਟਿਆਲਾ ਦੇ ਵਿੱਚ ਇੱਕ ਘਰ ਬਾਹਰ ਕੀਤੀ ਸੀ ਫਾਇਰਿੰਗ।
ਸ਼੍ਰੀ ਦਰਬਾਰ ਸਾਹਿਬ ਦੀ ਡਿਉਢੀ ਤੇ ਸੁਖਬੀਰ ਬਾਦਲ ਦੇ ਹੋਏ ਹਮਲੇ ਤੋਂ ਬਾਅਦ ਸੁਖਬੀਰ ਬਾਦਲ ਕਾਫੀ ਦੇਰ ਚੁੱਪ ਰਹੇ ਨੇ। ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਜਿਹੜਾ ਉਹਨਾਂ ਨੇ ਪਹਿਲਾ ਬਿਆਨ ਦਿੱਤਾ, ਉਹ ਬਿਆਨ ਤਸਵੀਰਾਂ ਸਮੇਤ ਦਿੱਤਾ ਗਿਆ ਔਰ ਉਹ ਤਸਵੀਰਾਂ ਸੀ ਉਹਨਾਂ ਦੇ ਦੋ ਸੁਰੱਖਿਆ ਕਰਮੀ ਹੀਰਾ ਸਿੰਘ ਤੇ ਜਸਵੀਰ ਸਿੰਘ ਦੀਆਂ, ਜਿਨ੍ਹਾਂ ਨੇ ਕੱਲ ਮੌਕੇ ਤੇ ਸੁਖਬੀਰ ਬਾਦਲ ਦੀ ਜਾਨ ਬਚਾਈ ਔਰ ਹਮਲਾਵਰ ਨਰਾਇਣ ਸਿੰਘ ਚੌੜਾ ਨੂੰ ਮੌਕੇ ਤੇ ਫੜ ਲਿਆ। ਸੁਖਬੀਰ ਬਾਦਲ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਦੋਨਾਂ ਨੂੰ ਗਲੇ ਲਾਇਆ, ਉਹਨਾਂ ਦਾ ਧੰਨਵਾਦ ਕੀਤਾ ਤੇ ਲਿਖਿਆ ਕਿ ਕਿਸੇ ਦੀ ਜਾਨ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾਉਣਾ ਸੌਖੀ ਗੱਲ ਨਹੀਂ।
ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਜਾਨ ਬਚਾਉਣ ਵਾਲੇ ਏਐਸਆਈ ਜਸਵੀਰ ਸਿੰਘ ਤੇ ਏਐਸਆਈ ਹੀਰਾ ਸਿੰਘ ਦੀ ਬਹਾਦਰੀ ਦੀ ਤਾਰੀਫ ਕੀਤੀ। ਨਾਲ ਹੀ ਸੁਖਬੀਰ ਬਾਦਲ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਦੋਨਾਂ ਦੇ ਨਾਲ ਮੁਲਾਕਾਤ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਤੇ ਲਿਖਿਆ ਕਿ ਕਿਸੇ ਦੀ ਜਾਨ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾਉਣੀ ਕੋਈ ਸੌਖੀ ਗੱਲ ਨਹੀਂ। ਏਐਸਆਈ ਜਸਵੀਰ ਸਿੰਘ ਤੇ ਏਐਸਆਈ ਹੀਰਾ ਸਿੰਘ ਦੋਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਸਮੇਂ ਤੋਂ ਹੀ ਸਾਡੇ ਪਰਿਵਾਰ ਦਾ ਹਿੱਸਾ ਨੇ। ਇਹਨਾਂ ਵੱਲੋਂ ਬੀਤੇ ਕੱਲ ਵਿਖਾਈ ਦਲੇਰੀ ਤੇ ਵਫਾਦਾਰੀ ਦਾ ਮੁੱਲ ਮੈਂ ਤੇ ਮੇਰਾ ਪਰਿਵਾਰ ਸਾਰੀ ਉਮਰ ਨਹੀਂ ਮੋੜ ਸਕਦੇ। ਵਾਹਿਗੁਰੂ ਇਹਨਾਂ ਨੂੰ ਲੰਮੀ ਉਮਰ, ਚੰਗੀ ਸਿਹਤ ਤੇ ਹਰ ਖੁਸ਼ੀ ਬਖਸ਼ੇ। ਬੁੱਧਵਾਰ ਨੂੰ ਸੁਖਬੀਰ ਸਿੰਘ ਬਾਦਲ ਤੇ ਖਾਲਿਸਤਾਨੀ ਆਤੰਕੀ ਨਰਾਇਣ ਸਿੰਘ ਚੌੜਾ ਨੇ ਫਾਇਰਿੰਗ ਕੀਤੀ ਸੀ। ਸੁਖਬੀਰ ਬਾਦਲ ਸ੍ਰੀ ਦਰਬਾਰ ਸਾਹਿਬ ਦੀ ਡਿਉਢੀ ਤੇ ਸੇਵਾਦਾਰ ਬਣ ਕੇ ਬੈਠੇ ਸੀ ਤਾਂ ਚੌੜਾ ਨੇ ਕੁਝ ਕਦਮਾਂ ਦੀ ਦੂਰੀ ਤੋਂ ਸੁਖਬੀਰ ਤੇ ਗੋਲੀ ਚਲਾਈ। ਉਸੇ ਵੇਲੇ ਸਿਵਲ ਵਰਦੀ 'ਚ ਤੈਨਾਤ ਉਹਨਾਂ ਦੇ ਸੁਰੱਖਿਆ ਕਰਮੀ ਜਸਬੀਰ ਸਿੰਘ ਤੇ ਹੀਰਾ ਸਿੰਘ ਨੇ ਉਸ ਦਾ ਹੱਥ ਫੜ ਲਿਆ ਤੇ ਉੱਪਰ ਚੱਕ ਦਿੱਤਾ, ਜਿਸ ਨਾਲ ਗੋਲੀ ਗੋਲਡਨ ਟੈਂਪਲ ਦੀ ਦੀਵਾਰ ਤੇ ਜਾ ਲੱਗੀ ਔਰ ਸੁਖਬੀਰ ਬਾਦਲ ਬਾਲ-ਬਾਲ ਬਚ ਗਏ। ਤੇ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਤੋਂ ਬਾਅਦ ਅਕਾਲੀ ਦਲ ਵੀ ਹੁਣ ਐਕਸ਼ਨ ਮੋਡ 'ਚ ਹੈ। ਤੇ ਹੁਣ ਅਕਾਲੀ ਦਲ ਨੇ ਕੋਰ ਕਮੇਟੀ ਦੀ ਐਮਰਜੈਂਸੀ ਮੀਟਿੰਗ ਸੱਦੀ ਹੈ। ਸ਼ੁੱਕਰਵਾਰ ਨੂੰ ਦੁਪਹਿਰੇ ਸਾਢੇ ਤਿੰਨ ਵਜੇ ਚੰਡੀਗੜ੍ਹ ਵਿਖੇ ਪਾਰਟੀ ਮੁੱਖ ਦਫ਼ਤਰ 'ਚ ਬੈਠਕ ਹੋਏਗੀ। ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਹੋਣ ਵਾਲੀ ਬੈਠਕ 'ਚ ਸੁਖਬੀਰ ਤੇ ਹੋਏ ਹਮਲੇ ਨੂੰ ਲੈ ਕੇ ਚਰਚਾ ਹੋਏਗੀ। ਪਾਰਟੀ ਵੱਲੋਂ ਲਗਾਤਾਰ ਇਸ ਹਮਲੇ ਪਿੱਛੇ ਪੁਲਿਸ ਦੀ ਲਾਪਰਵਾਹੀ ਦੱਸੀ ਜਾ ਰਹੀ ਹੈ।
ਤੁਸੀਂ ਮੁਸਤੈਦੀ ਵਾਲਿਆਂ ਦੀ ਮੁਸਤੈਦੀ ਵੇਖ ਲਓ, ਸੈਮੀ ਆਟੋਮੈਟਿਕ ਵੈਪਨ ਉਹਦੇ ਡੱਬ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ ਮੁਸਤੈਦੀਆਂ ਨੂੰ, ਸਟੇਟ ਆਫ ਅਲਰਟਨੈਸ ਕਹਿੰਦੇ ਆ। ਫਿਰ ਮੁਸਤੈਦੀ ਵਾਲਿਆਂ ਦਾ ਇਹ ਹਾਲ ਵੇਖ ਲਓ ਕਿ ਉਹਨੇ ਸੈਮੀ ਆਟੋਮੈਟਿਕ ਵੈਪਨ ਨੂੰ ਕੌਕ ਵੀ ਨਹੀਂ ਕੀਤਾ, ਉਹ ਲੋਡਡ ਹੀ ਲਿਆਇਆ, ਉਹਨੇ ਤਾਂ ਕੱਢਿਆ ਤੇ ਫਾਇਰ ਕੱਢਤਾ।
ਦੱਸ ਦਈਏ ਕਿ ਬੁੱਧਵਾਰ ਨੂੰ ਸੁਖਬੀਰ ਸਿੰਘ ਬਾਦਲ ਤੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਜਾਨਲੇਵਾ ਹਮਲਾ ਹੋਇਆ ਸੀ। ਖਾਲਿਸਤਾਨੀ ਅੱਤਵਾਦੀ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਈ ਸੀ, ਪਰ ਸਿਕਿਉਰਿਟੀ ਗਾਰਡ ਦੀ ਮੁਸਤੈਦੀ ਨਾਲ ਸੁਖਬੀਰ ਬਾਲ-ਬਾਲ ਬਚ ਗਏ। ਤੇ ਹਮਲੇ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਨੇ ਲਗਾਤਾਰ ਤੀਜੇ ਦਿਨ ਆਪਣੀ ਸੇਵਾ ਜਾਰੀ ਰੱਖੀ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤਹਿਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹਿਰੇਦਾਰੀ ਕੀਤੀ। ਇਸ ਦੌਰਾਨ